ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਕੱਲ੍ਹ ਯਾਰ ਕੱਦੂ ਕਰੇਲੇ ਲੱਗਦੇ ਹੀ ਨਹੀਂ, ਸਾਡੇ ਤਾਂ ਬੱਲ ਬਹੁਤ ਵੱਡੀ ਹੋ ਗਈ, ਫਲ ਲੱਗਦਾ ਪਹਿਲਾਂ ਡਿੱਗ ਪੈਂਦਾ ਜਾਂ ਸੁੱਕ ਜਾਂਦਾ। ਕਈ ਕਿਸਾਨ ਵੀਰ ਕਹਿੰਦੇ ਯਾਰ ਸਾਡੀਆਂ ਵੱਲਾਂ ਹੀ ਸੁੱਕ ਗਈਆਂ ਯਾਰ, ਕਾਰਨ ਪਤਾ ਨਹੀਂ ਕੀ ਆ, ਇੱਕ ਵੀ ਕੱਦੂ ਅਸੀਂ ਘਰ ਦਾ ਖਾ ਕੇ ਨਹੀਂ ਦੇਖਿਆ ਯਾਰ, ਕੀ ਕਰੀਏ? ਤਾਂ ਦੋਸਤੋ ਘਬਰਾਓ ਨਾ, ਜੇਕਰ ਤੁਹਾਡੇ ਕੱਦੂ ਕਰੇਲੇ ਨਹੀਂ ਲੱਗਦੇ ਜਾਂ ਤੁਹਾਡੀ ਵੱਲ ਸੁੱਕ ਜਾਂਦੀਆਂ ਤਾਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਆ, ਕਾਰਨ ਪਤਾ ਕੀ ਆ ਕਿਉਂ ਆਪਣੀਆਂ ਵੱਲਾਂ ਸੁੱਕਦੀਆਂ? ਸਭ ਤੋਂ ਪਹਿਲਾ ਕਾਰਨ ਸੀਗਾ ਫੰਗਸ ਦਾ ਅਟੈਕ। ਹੁਣ ਇੰਨੀ ਜ਼ਿਆਦਾ ਗਰਮੀ ਸੀ, ਹੁਮਸ ਸੀਗੀ, ਆਪਣੇ ਕਿਸਾਨ ਵੀਰ ਹੁਣ ਆਪਾਂ ਜਿਹੜੀ ਘਰੇ ਵੱਲਾਂ ਲਾ ਲੈਂਦੇ, ਕੁਛ ਕਰਦੇ ਤਾਂ ਹੈ ਨਹੀਂ, ਫੰਗਸ ਦੇ ਕਾਰਨ ਵੀ ਇਹ ਕੰਮ ਹੋ ਜਾਂਦਾ। ਤੇ ਦੂਜਾ ਸਭ ਤੋਂ ਵੱਡਾ ਕਾਰਨ ਹੁੰਦਾ ਤੱਤਾਂ ਦੀ ਕਮੀ। ਹਾਂ ਦੋਸਤੋ, ਜਦੋਂ ਇੰਨੀ ਜ਼ਿਆਦਾ ਗਰਮੀ ਹੋਵੇ ਤੇ ਆਪਣੇ ਫੁੱਲ ਲੱਗ ਜਾਣ, ਡਿੱਗ ਪੈਣ ਜਾਂ ਵੱਲ ਸੁੱਕ ਜੇ, ਤਾਂ ਤੱਤਾਂ ਦੀ ਕਮੀ ਵੀ ਹੋ ਸਕਦੀ ਆ। ਤੱਤਾਂ ਦੀ ਕਮੀ ਆਪਾਂ ਕਿਵੇਂ ਪੂਰੀ ਕਰਨੀ ਹੈ? ਜਦੋਂ ਆਪਣੇ ਫਲ ਲੱਗਦਾ ਤੇ ਇਸ ਨੂੰ ਪੋਟਾਸ਼ ਦਿਓ। ਪੋਟਾਸ਼ ਦੇਣ ਦਾ ਮਤਲਬ ਆਪਣੇ ਮਾਰਕੀਟ ਦੇ ਵਿੱਚ ਕਾਫੀ ਸਾਰੇ NPK ਆਉਂਦੇ ਆ, ਜਿਵੇਂ 13-0-45, ਜਿਸ ਦਾ ਨਾਮ ਪੋਟਾਸ਼ੀਅਮ ਨਾਈਟ੍ਰੇਟ ਆ, ਜਿਹਦੇ ਵਿੱਚ 13% ਨਾਈਟ੍ਰੋਜਨ ਤੇ 45% ਪੋਟਾਸ਼ ਹੁੰਦੀ ਹੈ, ਇਹਦੀ ਸਪਰੇਅ ਕਰ ਸਕਦੇ ਹੋ। ਫਿਰ 0-49-32 ਜਾਂ 0-52-34 ਆਉਂਦਾ, ਜਿਹਦੇ ਵਿੱਚ 52% ਫਾਸਫੋਰਸ ਤੇ 34% ਪੋਟਾਸ਼ ਹੁੰਦਾ, ਜਿਹੜਾ ਕਿ ਫਲ ਨੂੰ ਡਿੱਗਣ ਤੋਂ ਰੋਕਦਾ ਤੇ ਨਾਲੇ ਆਪਣਾ ਜਿਹੜਾ ਫਲ ਆ, ਜਿਹੜਾ ਆਪਣੀ ਸਬਜ਼ੀ ਹੈ ਜਿਵੇਂ ਕੱਦੂ ਆ, ਸਾਈਜ਼ ਵੀ ਵੱਡਾ ਬਣਦਾ ਤੇ ਦੇਖਣ 'ਚ ਵੀ ਸੋਹਣੀ ਲੱਗਦੀ, ਚਮਕਦਾਰ ਬਣਦਾ ਗਾ। ਅਜਿਹੇ NPK ਕਰ ਸਕਦੇ ਹੋ। ਇਸ ਤੋਂ ਇਲਾਵਾ ਕੈਲਸ਼ੀਅਮ ਤੇ ਬੋਰੋਨ, ਇਸ ਦੀ ਵੀ ਇੱਕ ਸਪਰੇਅ ਕਰ ਦਿਓ। ਗੱਲ ਕਰੀਏ ਫੰਗਸ ਦੀ, ਤਾਂ ਇਸ ਦੇ ਲਈ ਮਾਰਕੀਟ ਦੇ ਵਿੱਚੋਂ ਕੋਈ ਵੀ ਹਲਕਾ ਜਿਹਾ ਫੰਗੀਸਾਈਡ ਲੈ ਲਿਓ, ਉਹਦੀ ਸਪਰੇਅ ਕਰ ਦਿਓ, ਰਿਜ਼ਲਟ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਮਿਲਣਗੇ। ਤੁਹਾਡੀ ਵੱਲ ਦਾ ਮੱਚਣਾ, ਸੁੱਕਣਾ, ਫਲ ਦਾ ਡਿੱਗਣਾ, ਇਹ ਤਿੰਨੇ ਪ੍ਰੋਬਲਮ ਖਤਮ। ਜਿਹੜੇ NPK ਆ, ਹਫ਼ਤੇ 8 ਦਿਨਾਂ ਬਾਅਦ ਦੋ ਦੋ ਸਪਰੇਹਾਂ ਕਰ ਦਿਓ, ਤੁਹਾਨੂੰ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਣਗੇ। ਤੇ ਹਫ਼ਤੇ ਦਾ 8 ਦਿਨਾਂ ਬਾਅਦ ਹੀ ਦੋ ਫੰਗੀਸਾਈਡ ਸਪਰੇਹਾਂ ਕਰ ਦਿਓ। ਫੰਗੀਸਾਈਡ ਹਲਕਾ ਜਿਹਾ ਕੋਈ ਮਾਰਕੀਟ ਦੇ ਵਿੱਚ ਲੈ ਕੇ ਆਉਣਾ, ਮੈਂ ਨਾ ਕਿਸੇ ਦਾ ਨਹੀਂ ਲਊਂਗਾ, ਹਲਕਾ ਜਿਹਾ ਲੈ ਲਓ ਜਾਂ ਸਬਜ਼ੀ ਤੇ ਹੋ ਜਾਂਦਾ ਗਾ, ਤੁਹਾਨੂੰ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਣਗੇ। ਔਰਗੈਨਿਕ ਦੇ ਵਿੱਚ ਵੇਖੀਏ ਤਾਂ ਤੁਸੀਂ ਪਾਥੀਆਂ ਦੇ ਪਾਣੀ ਦੀ ਸਪਰੇਅ ਕਰ ਸਕਦੇ ਹੋ। ਜਿਹੜੀ ਆਪਣੀ ਸਵਾਹ ਹੁੰਦੀ ਹੈਗੀ, ਉਹ ਤੁਸੀਂ ਇਹਦੇ ਆਪਣੀ ਸਬਜ਼ੀਆਂ ਜੜ੍ਹਾਂ ਦੇ ਵਿੱਚ ਚੰਗੀ ਤਰ੍ਹਾਂ ਮਿੱਟੀ 'ਚ ਮਿਕਸ ਕਰਕੇ ਪਾ ਸਕਦੇ ਹੋ। ਇਸ ਤੋਂ ਇਲਾਵਾ ਆਪਾਂ ਗਲੀ ਸੜੀ ਰੂੜੀ ਪਾ ਸਕਦੇ ਹਾਂ। ਇਸ ਤੋਂ ਇਲਾਵਾ ਆਪਾਂ ਸਰ੍ਹੋਂ ਦੀ ਖਲ ਵੀ ਲੈ ਸਕਦੇ ਹਾਂ। ਇੱਕ ਵੱਲ ਦੇ ਲਈ 30-40 ਗ੍ਰਾਮ ਬਹੁਤ ਆ, ਨਾਲ ਅੱਧਾ ਚਮਚ ਤੋਂ ਥੋੜ੍ਹੀ ਜਿਹੀ ਘੱਟ ਚਾਹ ਪੱਤੀ ਲੈਣੀ ਆ। ਜਿਹੜੀ ਆਪਣੀ ਵੱਲ ਦੀ ਜੜ੍ਹ ਹੁੰਦੀ ਉਹਦੇ ਆਸੇ-ਪਾਸੇ ਮਿੱਟੀ ਹੁੰਦੀ ਹੈ ਜਿਹੜੀ, ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿਓ। ਯਾਦ ਰਹੇ, ਆਪਾਂ ਸਰ੍ਹੋਂ ਦੀ ਖਲ ਪਾਉਣ ਤੋਂ ਬਾਅਦ ਪਾਣੀ ਲਾਉਣਾ। ਪਾਣੀ ਜਾਂ ਤਾਂ ਆਪਾਂ ਸਰ੍ਹੋਂ ਦੀ ਖਲ ਪਾਉਣ ਤੋਂ ਪਹਿਲਾਂ ਲਾ ਸਕਦੇ ਹਾਂ, ਇਸ ਤੋਂ ਬਾਅਦ ਪਾਣੀ ਲਾਉਣਾ ਆਪਾਂ। ਬਸ ਇਹ ਔਰਗੈਨਿਕ ਤਰੀਕੇ ਵਰਤੋਂ। ਔਰਗੈਨਿਕ ਤਰੀਕਿਆਂ ਨਾਲੋਂ ਜਿਹੜੇ ਆਪਣੇ NPK spray ਆ, ਉਹ ਜ਼ਿਆਦਾ ਕੰਮ ਕਰਨਗੇ, ਜਾਂ ਜਿਹੜਾ ਆਪਣਾ ਕੈਮੀਕਲ ਦੇ ਵਿੱਚ ਫੰਗੀਸਾਈਡ ਆਉਂਦਾ, ਆਪਾਂ ਹਲਕਾ ਜਿਹਾ ਤੇ ਸਸਤਾ ਜਿਹਾ ਫੰਗੀਸਾਈਡ ਲੈਣਾ, ਉਹ ਜ਼ਿਆਦਾ ਕੰਮ ਕਰੂਗਾ ਔਰਗੈਨਿਕ ਦੇ ਨਾਲੋਂ। ਕਿਉਂਕਿ ਦੋਸਤੋ ਜਿਹੜਾ ਕੈਮੀਕਲ ਆ, ਉਹ ਹਮੇਸ਼ਾ ਹੀ ਔਰਗੈਨਿਕ ਨਾਲੋਂ ਸਟਰੋਂਗ ਹੁੰਦਾ, ਤਾਂ ਹੀ ਤਾਂ ਆਪਣੇ ਕਿਸਾਨ ਵੀਰ ਜ਼ਿਆਦਾ ਕੈਮੀਕਲ ਵੱਲ ਭੱਜਦੇ ਆ। ਹੁਣ ਮੈਂ ਤੁਹਾਨੂੰ ਕੈਮੀਕਲ ਤੇ ਜੈਵਿਕ ਵਿੱਚ ਦੋਨਾਂ ਦੇ ਵਿੱਚ ਹੱਲ ਦੱਸ ਦਿੱਤੇ ਆ ਕਿ ਆਪਾਂ ਕਿਹੜੀਆਂ-ਕਿਹੜੀਆਂ ਸਪਰੇਹਾਂ ਕਰ ਸਕਦੇ ਹਾਂ, ਕਿਹੜੀਆਂ-ਕਿਹੜੀਆਂ ਖਾਦਾਂ ਪਾ ਸਕਦੇ ਹਾਂ। ਜੇਕਰ ਕੋਈ ਸਵਾਲ ਦਾ ਜਵਾਬ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।